ਇਹ ਸਥਾਨ ਗੁਰੂ ਕੀ ਵਡਾਲੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਹੋਇਆ ਤੇ ਬੜਾ ਪਵਿੱਤਰ ਸਥਾਨ ਹੈ ਜਿਹੜਾ ਕੁਝ ਦਿਨ ਪਹਿਲਾਂ ਤੋਂ ਇੱਕ ਮੁੱਦਾ ਚੱਲ ਰਿਹਾ ਨਿਸ਼ਾਨ ਸਾਹਿਬ ਨੂੰ ਲਾਉਣ ਦਾ ਜਾਂ ਉਹਨਾਂ ਕੁੱਟਣ ਦਾ ਸਾਨੂੰ ਉਸ ਬਾਰੇ ਅੱਜ ਤੁਹਾਨੂੰ ਪ੍ਰੈਸ ਨਾਲ ਗੱਲਬਾਤ ਕਰਨੀ ਪਈ ਹੈ ਕਿਉਂਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੁਰੂ ਕੀ ਵਡਾਲੀ ਗੁਰੂ ਕੀ ਵਡਾਲੀ ਆਇਆ ਅਸੀਂ ਤੁਹਾਨੂੰ ਦੱਸਣਾ ਚਾਉਂਦੇ ਹਾਂ ਕਿ ਇਹ ਜਿਹੜੀ ਜ਼ਮੀਨ ਹੈ ਜਿਹਦਾ ਮਸਲਾ ਇਹ ਪਹਿਲਾਂ ਪੰਚਾਇਤ ਕੋ ਸੀ ਪੰਚਾਇਤ ਕੋ ਬਾਅਦ ਚ ਕਾਰਪੋਰੇਸ਼ਨ ਚ ਆਈ ਜਿਹੜੇ ਬੰਦੇ ਨੂੰ ਉਦੋਂ ਬਾਹਰ ਐ ਸੀ ਉਹਨਾਂ ਦਾ ਡਾ ਕੇਸ ਆ ਕਾਰਪੋਰੇਸ਼ਨ ਦੇ ਨਾਲ ਚੱਲ ਰਿਹਾ ਆ ਆਉਣ ਵਾਲੇ ਕੱਲ ਨੂੰ ਕਾਰਪਰਹ ਜੱਜ ਤੇ ਕਾਰਪੋਰੇਸ਼ਨ ਸਾਰੀ ਪਲੀ 15 ਕਿੱਲੇ ਜਨੀ ਲੈ ਜੇ ਆਉਣ ਵਾਲੇ ਸਮਝ ਇਹ ਜੇਜਣ ਸਰਕਾਰ ਇਹਨਾਂ ਨੂੰ ਕੋਈ ਪੈਸੇ ਪਾ ਦੇ ਕੋਈ ਇਹਨਾਂ ਨੂੰ ਖਰਚ ਲਾਵੇ ਅੱ비 ਤੁਸੀਂ ਇੰਨੇ ਚ ਮਤਲਬ ਵੌਂਡ ਹੈ ਜੇ ਤੇ ਇਹ ਜੇਜਣ ਇੱਕ ਤੀਜੀ ਧਿਰ ਜਿਹੜੇ ਸਾਡੇ ਪਿੰਡ ਦੇ ਬੰਦੇ ਨੇ ਤੀਜੀ ਧਿਰ ਦਾ ਕੋ ਮੈਟਰ ਨਹੀਂ ਬਣਦਾ ਵੇਖੋ ਗੁਰੂ ਗ੍ਰੰਥ ਸਾਹਿਬ ਕਿਸੇ ਨੇ ਘਰ ਬਣਾਉਣਾ ਹੋਵੇ ਉਹ 10 ਵਾਰੀ ਸੋਚਦਾ ਵਾ ਵੀ ਮੈਂ ਇਹ ਪਲਾਟ ਲੈਣਾ ਵਾ ਕਿਹੜਾ ਬੰਦ ਨੇ ਕਲੋਨੀ ਕੱਟੀ ਆ ਕਿਹੜੀ ਮਾਲਕੀ ਆ ਕਿ ਦੀ ਗਰਦੋਰੀ ਆ ਕਿਹਦੇ ਨਾਂ ਤੇ ਜਮ੍ਹਾਂ ਬੰਦੀ ਆ ਤੇ ਇੱਕ ਆਪਾਂ ਗੁਰਦੁਆਰਾ ਬਣਾਉਣਾ ਉਹ ਕਾਰਪੋਰੇਸ਼ਨ ਦੀ ਜਗ੍ਹਾ ਬਣਾ ਦੇਣਾ ਆਪਾਂ ਇੰਨੇ ਨਵੇਂ ਪੱਦਰ ਤੇ ਆ ਗਏ ਆ ਇੱਕ ਸਾਡੇ ਤੋਂ ਪਹਿਲਾਂ ਇਹਨਾਂ ਨੇ ਜਦੋਂ ਰਾਤ 11 ਵਜੇ ਇਹ ਨਿਸ਼ਾਨ ਸਾਹਿਬ ਲਾਇਆ ਇਹ ਭਾਜੂ ਨਹੀਂ ਸਿਰੇ ਮੇਰੇ ਕੋਲ ਆਏ 5-10 ਬੰਦੇ ਈ ਆਗਾ ਲੁਗੀ ਮੈਂਨ ਉਹਨਾਂ ਕਹਿੰਦੀ ਆਪਾਂ ਕੋਈ ਠੰਡੇ ਸੁਭਾਣਾਂ ਗੱਲ ਕਰਨੇ ਆ ਇਹ ਬੜਾ ਵੱਡਾ ਸਥਾਨ ਆ ਜਿੱਥੇ ਰਹਿ ਰਹੇ ਆ ਤੇ ਇੱਥੇ ਅੱਜ ਦਾ ਵੀ ਇਤਿਹਾਸ ਹੈ ਅੱਜ ਤੱਕ ਦਾ ਕਿ ਕਿੰਨੀਆਂ ਲਕਸ਼ਣਾਂ ਹੋਈਆਂ ਅਸੀਂ ਸਾਰੇ ਹੁਣ ਕਾਂਗਰਸੀ ਵੀ ਆ ਕੰਦੀ ਵੀ ਬੈਠੇ ਆ ਆਪ ਵਾਲੇ ਬੈਠੇ ਆ ਹੁਣ ਸਾਰੇ ਪਾਰਟੀ ਦੇ ਬੰਦੇ ਬੈਠੇ ਆ ਕਦੀ ਵੀ ਵਿਡਾਲੀ குரு ਦੇ ਵਿੱਚ ਅੱਜ ਤੱਕ ਸ਼ਿਕਾਇਤ ਨਹੀਂ ਗਈ ਹੋ ਪੀ ਇੱਥੇ ਬੂਤੇ ਝਗੜਾ ਆ ਜਾਂ ਕੋਈ ਗਲਬਤ ਹੋਈ ਆ ਇੰਨਾ ਪੀਸਫੁੱਲ ਹਰ ਵਾਰੀ ਇਲੈਕਸ਼ਨ ਹੁੰਦੀ ਦੀਆਂ ਤੇ ਕਦੀ ਵੀ ਨਹੀਂ ਫੇਰੇ ਸਾਡੇ ਭਰਾ ਨੇ ਅਸੀਂ ਹਾਰ ਇਹਨਾਂ ਦੀ ਖੁਸ਼ੀ ਤੇ ਗਮੀ ਦੇ ਇਹ ਸਾਡੇ ਲਾਉਂਦੇ ਆ ਅਸੀਂ ਇਹ ਨਾਲ ਜਾਣੇ ਆ ਇਹਨਾਂ ਕੋਈ ਗਰਾਈ ਹੋਵੇ ਸਾਹੀਂ ਨਾ ਨੀ ਹੋਵੇ ਤੁਸੀਂ ਦੇਣੀ ਹੋਵੇ ਅਸੀਂ ਇਹਨਾਂ ਨੂੰ ਜਦੋਂ ਇਹ ਗੱਲ ਚੱਲੀ ਮੈਨੂੰ ਇਹਨਾਂ ਕਿਹਾ ਮੈਂ ਕਿਹਾ ਵੀ ਆਪਾਂ ਠੰਡੂ ਆਪਾਂ ਗਲਤ ਕੰਮ ਨਹੀਂ ਕਰਨਾ ਮੈਂ ਉਹਨਾਂ ਨੂੰ ਸੱਦਿਆ ਆਪਾਂ ਤਿੰਨ ਚਾਰ ਮੀਟਿੰਗਾਂ ਕੀਤੀਆਂ ਇੱਕ ਮੀਟਿੰਗ 'ਤੇ ਸਾਡੇ ਸਭ ਗੁਰਦਾਰੇ ਕੀਤੀ ਮਿਲ ਕਾਫੀ ਸਾਡੇ ਬੰਦੇ ਸੀ ਉਹਨਾਂ ਨੂੰ ਸੱਦਿਆ ਵੀ ਆਪਾਂ ਇਹਦਾ ਨਾਂ ਨਹੀਂ ਗਈਏ ਜੇ ਤੁਸੀਂ ਗੁਰਦਰਾ ਬਣਾਉਣਾ ਅਸੀਂ ਤੁਹਾਡੇ ਨਾਲ ਲੱਗਦੇ ਆ ਤੁਸੀਂ ਕੋਈ ਪਲਾਟ ਲਓ ਸਾਰਾ ਪਿੰਡ ਆਪਣਾ ਕਰਾਈ ਕਰਕੇ ਦਿੰਦਾ ਜਿੰਨੀ ਕਰਾਈ ਕੋ ਕੇ ਦਵਾਂਗੇ ਮਤਲਬ ਅੱਜ ਆਪਾਂ ਗੁਰਦੁਆਰਾ ਬਣਾਦਨੇ ਆ ਜੀ ਕਾਰਪੋਰੇਸ਼ਨ ਦੀ ਜਗ੍ਹਾ 'ਚ ਜਾਂ ਜਿਹੜੇ ਜ਼ਿੰਮੇਵਾਰ ਬਾਹਰ ਆ ਦੋ ਤਿੰਨ ਸਾਲ ਨੂੰ ਉਹਨੂੰ ਉਹ ਕੇ ਚਿਰ ਜਾਂਦੇ ਆ ਕਾਰਪੋਰੇਸ਼ਨ ਤੇ ਉਹਦਾ ਕੀ ਬਣੇਗਾ ਜੀ ਫੇਰ ਅਸੀਂ ਲੋਕਾਂ ਕਹਿਣਾ ਵੀ ਉਹਦੀ ਵਿੱਤੀ ਹੋਈ ਜੀ ਗੁਰਦੁਆਰਾ ਤਾਂ ਆਪਾਂ ਪਹਿਲੋਂ ਕਿਉਂ ਕਰ ਰਹੇ ਆ ਜੀ ਜਿਹੜੀ ਨਿਸ਼ਾਨ ਸਾਹਿਬ ਦੇ ਵਿੱਚ ਇਹ ਕਹਿ ਰਹੇ ਵੀ ਕੁਛ ਨਹੀਂ ਹੋਇਆ ਉਹਦੇ ਵਿੱਚ ਤਾਂ ਮੈਂ ਹੁਣੇ ਫੋਟੋ ਵੀ ਨੂੰ ਦਿਖਾਈ ਆ ਵੀ ਬਾਕਾਇਦਾ ਅਰਦਾਸ ਹੋਈ ਆ ਅਦਾ ਅਰਦਾਸ ਹੋਣ ਤੋਂ ਬਾਅਦ ਜਿਹੜਾ ਨਿਸ਼ਾਨ ਸਾਹਿਬ ਠੀਕ ਹੈ ਸਾਡੇ ਸਿਆਣੇ ਬੰਦੇ ਨੇ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਮੁੰਡੇ ਸੀ ਉਹ ਜਦੋਂ ਨਾ ਟੁੱਟਾ ਤੇ ਉਹਨਾਂ ਟਰੈਕਟਰ ਦੀ ਵਰਤੋਂ ਕੀਤੀ ਆ ਉਹ ਸਾਰੇ ਲੋਕਾਂ ਮਹਿਸੂਸ ਕੀਤਾ ਅਸੀਂ ਵੀ ਕਰਦੇ ਆਂ ਵੀ ਟਰੈਕਟਰ ਨਾਲ ਸੀ ਹੋਰ ਟਾਈਮ ਲੱਗ ਜਾਂਦਾ ਉਹਨੂੰ ਤੋੜਦੇ ਪੀਟੜੀ ਸਾਹਿਬ ਇਹ ਮਤ ਦੇ ਜੀ ਵੀ ਗਲਤੀ ਕਿਤੇ ਨਾ ਕਿਤੇ ਹੋਈ ਆ ਜਿਹੜੀ ਆ ਬੇਦਵੀ ਕਿਤੇ ਨਾ ਕਿਤੇ ਜਿਹੜੀ ਹੋਈ ਆ ਨਿਸ਼ਾਨ ਸਾਹਿਬ ਮੈਂ ਨਾ ਅਸੀਂ ਅਸੀਂ ਮੰਨਦੇ ਆਂ ਪਰ ਵੇਖੋ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਕਾਰਪੋਰੇਸ਼ਨ ਦੀ ਜਾਂ ਪੰਚਾਇਤ ਦੀ ਜਗ੍ਹਾ 'ਚ ਲਾਤਾ ਉਹਨਾਂ ਵੀ ਗਲਤੀ ਕੀਤੀ ਆ ਆਪਾ ਗੁਰੂ ਘਰ ਬਣਾਉਣਾ ਮੰਦਰ ਬਣਾਉਣਾ ਮਸਜਿਦ ਬਣਾਉਣੀ ਆ ਇਦਾਂ ਦੀ ਜਗ੍ਹਾ ਥੋੜੀ ਫੜਾ ਬਣਾਵਾਂਗੇ ਆਪਾਂ ਫੇਰ ਇੱਕ ਮਿੰਟ ਜੀ ਫੇਰ ਅਸੀਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਸਾਰੇ ਬੰਦੇ ਮੈਨੂੰ ਆਖਣ ਵਿੱਚ ਤੂੰ ਬੜਾ ਲੰਮਾ ਲੈ ਗਿਆ ਬੜਾ ਲੰਮਾ ਟਾਈਮ ਕਰਤਾ ਮੈਂ ਕਿ ਤੁਸੀਂ ਸ਼ਾਂਤੀ ਰੱਖੋ ਫੇਰ ਅਸੀਂ ਹਲਕੇ ਦੇ ਐਮਐਲਏ ਕੋਲ ਗਏ ਉਹਨੂੰ ਟਾਈਮ ਦੇ ਦਿੱਤਾ ਉਹਨੇ ਸਾਨੂੰ ਸੱਦਿਆ ਇਹਨਾਂ ਨੇ ਸ਼ਰੋਣੀ ਕਮੇਟੀ ਨੂੰ ਲੈਟਰਾਂ ਦਿੱਤੀਆਂ ਆਪਣਾ ਹੋਰ ਸਾਰ ਨੂੰ ਲੈਟਰਾਂ ਦਿੱਤੀਆਂ ਇਹਨਾਂ ਨੇ ਐਮਐਲਏ ਨੇ ਵੀ ਬਹਿ ਕੇ ਕਿ ਆ ਵੀ ਤੁਸੀਂ ਇਦਾਂ ਨਾ ਕਬਜ਼ਾ ਮਤਲਬ ਬਣਾਉ ਨਾ ਜਗ੍ਹਾ ਕਰੋ ਤੁਹਾਡਾ ਕੋਈ ਹੋਰ ਇੰਤਿਆਮ ਕਰਦਨੇ ਆ ਪਰ ਇਹੋ ਨੇ ਉਹਨਾਂ ਨੇ ਉਹਨਾਂ ਨੂੰ ਵੀ ਨਹੀਂ ਹੁੰਨੇ ਮਨਛਾ ਕੀ ਲੱਗਦੀ ਹੈ ਜੀ ਜਾਨ ਸਾਹਿਬ ਵਾਰ ਵਾਰ ਤੇ ਜੀ ਕਹਿੰਦਾ ਵੀ ਆ ਮੇਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਜੀ ਉਹ 2 ਕਿੱਲੇ ਜ਼ਮੀਨ ਸੀ 2 ਕਿੱਲੇ ਜੀ ਇੰਦਰਾ ਕਲੋਨੀ ਕੱਟੀ ਗਈ 2 ਕਿੱਲੇ ਜੋ ਪਲਾਟ ਉਹਨਾਂ ਦੇ ਹੈਗੇ ਆ ਸਭ ਕੁਝ ਉੱਥੇ ਹੈਗਾ ਹੁਣ ਇਹ ਥੋੜਾ ਵੀ ਆਪਾਂ ਦੀ ਨਾਲ ਲੱਗਦੀ ਜ਼ਮੀਨ ਉਹ ਚ ਸਕੂਲ ਖੋਲਦੀ ਏ ਤੇ ਆਪਾਂ ਉੱਚ ਗੁਰਦੁਆਰਾ ਸਾਹਿਬ ਬਣਾ ਲੀਏ ਮੰਦਿਰ ਬਣਾ ਲੀਏ ਇਹ ਤਾਂ ਫਿਰ ਜਿਹੜਾ ਮਰਜੀ ਕਾਨੂੰ ਉੱਠੂਗਾ ਜਿੱਥੇ ਕੋਈ ਮਰਜੀ ਬਣਾ ਦੋ ਇਹ ਆਗੇ ਉਹ ਕਹਿੰਦੇ ਕਿ ਜਦੋਂ ਕਲੋਨੀ ਕੱਟੀ ਗਈ ਆ ਉਦੋਂ ਸਕੂਲ ਦੇ ਤੇ ਜਿਹੜੀ ਗੁਰਦਰਾ ਸਾਹਿਬ ਦੀ ਗੁਰੂ ਘਰ ਦੀ ਪਰਮਿਟੇ ਲਾ ਲੱਗੀ ਕੋਈ ਸਾਨੂੰ ਪਤਾ ਪਤਾ ਹਾਂਜੀ ਹਾਂਜੀ ਕੋਈ ਉਹਨਾਂ ਕੋ ਮਤਾਂ ਨਹੀਂ ਗਾ ਕੋਈ ਗੱਲ ਨਹੀਂ ਕੀਤੀ ਕੋਈ ਬਾਤ ਨਹੀਂ ਕੀਤੀ ਸਿਰਫ ਦੋ ਕਿੱਲੇ ਦੇ ਇੰਦਰਾ ਜਿਹੜੀ ਗਾਂਧੀ ਦਾ ਪਰੋਂ ਸੀ ਉਹਦੇ ਜਿਹੋਨਾ ਪਲਾਟ ਕੱਟੇ ਆ ਉਹ ਪਲਾਟ ਸਾਰੇ ਉਹਨਾਂ ਦੇ ਕੋਲ ਆ ਇਹ ਤੇ ਵੇਖੋ ਨਾ ਜਮਾਂ ਬੰਦੀਆਂ ਬੋਲਣ ਡੀਆਂ ਗੁਰਦੌਰੀਆਂ ਬੋਲ ਚਾਰ ਮਰਲੇ ਜ਼ਮੀਨ ਆ ਜਿਹਦੇ ਵਿੱਚ ਉਹਨਾਂ ਨਿਸ਼ਾਨ ਸਾਹਿਬ ਲਾਇਆ ਇਹ ਹੁਣ ਭਾਈ ਸਾਹਿਬ ਕਰਨਗੇ ਗੁਰੂ ਕੀ ਵਡਾਲੀ ਮੈਂ ਜ਼ਮੀਨ ਵਾਰ ਰਿਹਾ ਸੀ ਕਿੰਨੇ ਚਿਰ ਤੋਂ ਵਾਰ ਰਿਹਾ ਆਪ ਦੱਸ ਜਾਂ ਦੱਸਤਾ ਇਹ 73 74 ਦੀ ਗਰਜ਼ੋਰੀ ਆ ਜੀ 73 74 ਦੀ ਗਰਜ਼ੋਰੀ ਆ ਉਸ ਤੋਂ ਲੈ ਕੇ ਇਹ 18 19 ਦੀ 2018 19 ਦੀ ਗਰਜ਼ੋਰੀ ਆ ਜੀ ਅੱਜ ਤੱਕ ਅਸੀਂ ਜ਼ਮੀਨ ਵਾਰ ਆਏ ਇਹ 18 19 ਦੀ ਗਰਜ਼ੋਰੀ ਨਾਵੇਂ ਅਜਮਾਬੰਦੀ ਅੱਜ ਤੱਕ ਅਸੀਂ 645 ਤੋਂ ਲੈ ਕੇ ਖਾਤੇ ਸਾਡੇ ਕੋਲ 73 74 ਦੀ ਆ ਜਮਾਬੰਦੀ ਅਹੀਂ ਸੱਜ ਸੱਤ ਤੋਂ ਗਣ ਰਹੇ ਆ ਅਚਾਨਕ ਸਾਬ ਲੱਗੇ ਕਿਦਾ ਚਲੋ ਕੋਈ ਮਹੀਨਾ ਡੇਢ ਮਹੀਨਾ ਹੋ ਗਿਆ ਹਾਂਜੀ ਮਕਾਈ ਕਿਸ ਮਕਸਦ ਨਾਲ ਆ ਗਿਆ ਅਚਾਨਕ ਸਾਬ ਜੋਂ ਤੁਸੀਂ ਪਹਿਲੀ ਪਹਿਲੀ ਜੀ ਸਪਾਈ ਜਮੀਨ ਬੀਜੀ ਹੋਈ ਸੀ ਆੜੀ ਆੜੀ ਮਕਾਈ ਸੀ ਵਿੱਚ ਮਕਾਈ ਦੇ ਵਿੱਚ ਖੜਾ ਕਰ ਦਿੱਤਾ ਰਾਤ 11:30 ਵਜੇ ਅਹੀਂ ਸیرے ਜਾ ਕੇ ਵੇਖਿਆ ਅਸੀਂ ਉਸੇ ਵੇਲੇ ਪਹਿਲੋਂ ਇੰਨਾ ਪੁਰਗਾ ਪਤਾ ਕੀਤਾ ਫਿਰ ਅਹੀਂ ਥਾਣੇ ਗਏ ਥਾਣੇ ਵਾਲਿਆਂ ਨੇ ਦੋ ਸਪਾਈ ਮੇਰੇ ਨਾਲ ਭੇਜੇ ਉੱਥੇ ਉਹਨਾਂ ਉਹਨਾਂ ਨੂੰ ਆਖਿਆ ਵੀ ਕੰਮ ਬੰਦ ਕਰ ਦਿਓ ਪਰ ਉਹਨਾਂ ਕੋਈ ਪ੍ਰਵਾਹ ਨਹੀਂ ਕੀਤੀ ਉਹ ਸਿਪਾਈ ਜਿਹੜੇ ਸੀ ਉਹ ਰਮਾਨਾ ਮੁੜ ਕੇ ਘਰ ਨੂੰ ਫਿਰ ਦੂਜੇ ਚੌਥੇ ਦਿਨ ਫਿਰ ਐਸਐਸਓ ਸਾਹਿਬ ਨੂੰ ਮਿਲਣ ਜਾ ਕੇ ਉਹਨਾਂ ਆਖਿਆ ਜੀ ਉਹ ਕੇਸ ਜਿਹੜਾ ਚੱਲਦਾ ਉਹਦੀ ਕਾਪੀ ਦਿਓ ਜੀ ਆਹ ਵੇਖੋ ਆਪਣਾ ਕਾਰਪੋਰੇਸ਼ਨ ਦੇ ਨਾਲ ਸਾਡਾ ਕੇਸ ਚੱਲਣ ਰਿਹਾ ਹਾਂ ਠੀਕ ਹੈ ਉਹ ਕਾਬਜਾ ਜਾਂ ਅਸੀਂ ਕਾਬਜਾ ਇਹ ਵੱਖਰੀ ਗੱਲ ਹੈ ਸਾਡਾ ਉਹਨਾਂ ਨਾਲ ਝਗੜਾ ਚੱਲਦਾ ਵਾ ਇਹ ਜਦੋਂ ਫੈਸਲਾ ਹੋਊਗਾ ਉਸ ਦਿਨ ਪਲੂਰ ਪਤਾ ਲੱਗੂ 3 8 ਤਰੀਕ ਨੂੰ ਭੁਗਤੀ ਆ ਹੁਣ 5 9 ਤਰੀਕ ਆ ਇਹ ਸੇਕੋਰਡ ਨੇ ਵਿੱਚ ਉਹ ਵੇਖੋ ਜਿਹੜੇ ਪਾਸੇ ਲੱਗੂ ਵੇਖੀ ਪਰ ਉਹਨਾਂ ਦੀ ਕੀ ਮਨਛਾ ਸੀ ਉਹਨਾਂ ਦੀ ਮਨਛਾ ਇਹ ਉਹ ਉਹ ਵੀ ਚਾਹੁੰਦਾ ਹਦਾਂ ਆ ਵੇਖੋ ਨਗਰ ਨਿਕਮੂ ਕੋਲ ਗਏ ਆ ਅਹੀਂ ਉਹਨਾਂ ਨੂੰ ਦਿੱਤੀ ਆ ਦਰਖਾਸਤ ਸ਼ਰਮਣੀ ਕਮੇਟੀ ਕੋਲ ਗਏ ਉਹਨਾਂ ਨੂੰ ਦਿੱਤੀ ਆ ਦਰਖਾਸਤ ਸਰਕਾਰ ਕਮੇਟੀ ਕੋਲ ਗਏ ਉਹਨਾਂ ਨੂੰ ਦਿੱਤੀ ਆ ਦਰਖਾਸਤ ਵੀ ਨਿਸ਼ਾਨ ਸਾਹਿਬ ਗਲਤ ਲੱਗਾ ਜੇ ਹੋ ਹੋਰ ਜਨਈਆਂ ਜਿਸੀਆਂ ਪਦਵੀਆਂ ਇਹਦੇ ਨਾਲ ਸੰਬੰਧਿਤ ਨਹੀਂ ਉਹਨਾਂ ਨੂੰ ਅਸੀਂ ਜਾ ਕੇ ਮਿਲੇ ਆ ਪਰ ਕੋਈ ਸੁਣਵਾਈ ਨਹੀਂ ਨੇ ਆਪ ਪ੍ਰਕਾਰਪਰੇਸ਼ਨ ਵਾਲੇ ਆ ਵੇਖੋ ਕਾਰਪੋਰੇਸ਼ਨ ਨੂੰ ਚਿੱਠੀਆਂ ਕੱਢੀਆਂ ਆ ਹਾਂ ਪੁਲਿਸ ਨੂੰ ਤੁਹਾਡੇ खिलाफ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਨੂੰ ਪੁੱਛਦੇ ਆ ਕਿ ਜਿਹੜਾ ਪੁਲਿਸ ਨੇ ਕਹਿੰਦੇ ਇਹ ਪੁੱਛ ਨਹੀਂ ਲੋਕਾਂ ਦੀਆਂ ਭਾਵਨਾਵਾਂ ਦਾ ਜਿਹੜੀਆਂ ਆਪਤ ਹੋਈਆਂ ਕਿ ਤਰ੍ਹਾਂ ਆ ਇਹ ਸਿਰਫ ਕਪਚੇ ਦੀ ਨੀਅਤ ਨਾਲ ਉਹਨਾਂ ਪਹਿਲਾਂ ਵੀ ਜਿਹੜੀ ਦੋ ਕਿਲੇ ਕਲੋਨੀ ਕੱਟੀ ਆ ਨਾ ਜੀ ਉਹਦੇ ਚੋਂ ਵੀ ਕੁਝ ਲੋਕ ਆ ਵੇਖੋ ਬੈਠੇ ਸਾਡੇ ਕੋਲ ਜਿਨ੍ਹਾਂ ਕੋ ਸੰਧਾਂ ਹੈਗੀਆਂ ਨੇ ਗਵਰਨਮੈਂਟ ਵੱਲੋਂ ਅਲਾਟਮੈਂਟ ਹੈਗੀ ਆ ਸੰਧਾਂ ਰੀਜਨਲ ਕੋਲ ਨੇ ਪਰ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਗਏ ਇਹਨਾਂ ਨੇ ਜਿਹੜੇ ਕਬਜ਼ਾ ਕਰਨ ਰਏ ਨੇ ਇਹਨਾਂ ਨੇ ਉਹ ਪਲਾਟ ਬਾਹਰ ਵਿੱਚ ਇੱਕ ਵੀ ਵਸਨੀਕ ਪਿੰਡ ਦਾ ਨਹੀਂ ਹੈਗਾ ਵਿੱਚ 74 ਪਲਾਟ ਨੇ ਉਹਨਾਂ ਦੇ ਵਿੱਚ ਗੁਰੂਤੀ ਬਟਾਲੀ ਦਾ ਇੱਕ ਵੀ ਵਸਨੀਕ ਨਹੀਂ ਹੈਗਾ ਕਿੰਨੀ ਪਹਿਲੀ ਵਾਰ ਤੁਸੀਂ ਕਿੰਨੀ ਪਹਿਣੀ ਬੰਦ ਇਹ ਸਾਡੇ ਕੋਲ ਹੈਗੀ ਆ ਤਕਰੀਬਨ ਸਾਡੇ ਕੱਲਿਆਂ ਕੋਲ ਘਰ ਘਰ ਕੋਲ ਚਾਰ ਪੰਜ ਕਿੱਲੇ ਸਾਂ ਆਏਗਾ ਨਗਰ ਜਿੰਦੀ ਪਹਿਲੀ ਕਿੰਨੀ ਵੈਸੇ ਨਗਰ 18 ਕਿੱਲੇ ਹੈਗੀ ਆ ਵੈਸੇ ਹੋਰ ਲੋਕ ਵੀ ਆਉਂਦੇ ਆ ਆ ਜਰਜੀਤ ਸਿੰਘ ਮਾਨ ਹੈ ਜੀ ਮੈਂ ਇਸ ਗੁਰੂ ਕੀ ਉਡਾਲੀ ਦਾ ਵਸਨੀਕ ਆ ਮੈਂ ਕੁਝ ਇਸ ਲੀਗਲ ਪੁਆਇੰਟ ਆਫ ਸੇ ਤੁਹਾਨੂੰ ਚੰਨਣਾ ਪਾਉਣਾ ਚਾਹਣਾ ਆ ਕਿ ਇਹ ਜੋ ਜ਼ਮੀਨ ਸੀ ਇਹ ਸਾਡੇ ਬਜ਼ੁਰਗਾਂ ਨੇ ਜਦੋਂ ਮਰੱਬੇਬੰਦੀ ਹੋਈ ਹੈ ਨਾ ਉਦੋਂ ਬੈਠ ਕੇ ਤੇ ਵੱਖਰੇ ਵੱਖਰੇ ਜਾਤੀਆਂ ਨੂੰ ਵੰਡ ਕੀਤੀ ਆ ਉਹਨਾਂ ਚ ਮਜਬੀ ਸਿੰਘ ਸੀ ਉਹਨਾਂ ਚ ਕਮਿਆਰ ਸਿੰਘ ਵੀ ਸੀ ਉਹਨਾਂ ਚ ਤਰਖਾਨ ਸਿੰਘ ਵੀ ਸੀ ਤੇ ਹੋਰ ਜਿਹੜੇ ਸਾਡੇ ਮੈਰੇ ਸਿੰਘ ਸੀ ਉਹਨਾਂ ਨੂੰ ਅਲੱਗ-ਅਲੱਗ ਥਾਂ ਦਿੱਤੇ ਇਹ ਜ਼ਮੀਨਾਂ ਅਲਾਟ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ 2.5 ਕਿੱਲੇ ਇੰਦਰਾ ਕਲੋਨੀ ਅਲਾਟ ਕੀਤੀ ਗਈ ਅਤੇ ਬਾਕੀ ਕੋਚ ਜ਼ਮੀਨ ਬਾਬਾ ਸੰਗਤ ਸਿੰਘ ਗੁਰਦੁਆਰਾਏ ਉਹਨਾਂ ਨੂੰ ਅਲਾਟ ਕੀਤੀ ਗਈ ਇਸ ਤਰ੍ਹਾਂ ਬਹੁਤ ਚੰਗੇ ਮਾਹੌਲ ਦੇ ਵਿੱਚ ਇਹ ਕੰਮ ਚੱਲਦਾ ਆ ਰਿਹਾ ਸੀ ਪਰ 2 ਜੂਨ ਨੂੰ ਕੋਈ ਸ਼ਰਾਰਤੀ ਅੰਸਰਾਂ ਨੇ ਰਾਤ ਨੂੰ ਕੋਈ ਤਕਰੀਬਨ 11:00 ਵਜੇ ਜੋ ਇਹ 5 ਕਨਾਲ ਤੇ 4 ਮਰਲੇ ਜ਼ਮੀਨ ਦੇ ਉੱਤੇ ਜਾ ਕੇ ਰਾਤ ਨੂੰ ਨਿਸ਼ਾਨ ਸਾਹਿਬ ਲਾ ਦਿੱਤਾ ਜੋ ਕਿ ਇੱਕ ਬਹੁਤ ਹੀ ਗੈਰ ਕਾਨੂੰਨੀ ਅਤੇ ਪੰਥਕ ਮਰਿਆਦਾਂ ਦੇ ਉਲਟ ਸੀ ਉਸ ਤੋਂ ਬਾਅਦ ਜੋ ਵੀ ਤੁਹਾਨੂੰ ਮੋਦਬਾਰ ਸਜਣਾ ਨੇ ਦੱਸ ਦਿੱਤਾ ਏ ਕਿ ਅਸੀਂ ਕੀ ਕੀ ਕਾਰਵਾਈ ਕੀਤੀ ਮੈਂ ਸਿਰਫ ਜੋ ਪ੍ਰੈਸ ਦੇ ਵਿੱਚ ਜਾਂ ਜੋ ਮੀਡੀਆ ਦੇ ਸੋਸ਼ਲ ਮੀਡੀਆ 'ਚ ਆ ਰਿਹਾ ਏ ਉਹ ਸਿਰਫ ਇੱਕ ਗੱਲ ਨੂੰ ਕਹਿ ਰਹੇ ਨੇ ਕਿ ਇਹ ਬੇਦਬੀ ਹੋਈ ਪਰ ਇਹਦੇ ਪਿੱਛੇ ਕਾਰਨ ਕੀ ਸੀ ਬੇਦਬੀ ਦੇ ਉਹਨਾਂ ਨੇ ਜਾਣਕਾਰੀ ਨਹੀਂ ਕਿਉਂਕਿ ਪ੍ਰੈਸ ਦੇ ਵਿੱਚ ਉਹਨਾਂ ਨੇ ਇਹ ਗਲਤ ਤਸਵੀਰ ਪੇਸ਼ ਕੀਤੀ ਏ ਕਿ ਇਹਨਾਂ ਨੂੰ ਕੁਝ ਕਿਸਾਨ ਪਰਿਵਾਰਾਂ ਨੇ ਤਕੜੇ ਪਰਿਵਾਰਾਂ ਨੇ ਇੱਕ ਦਲਿਤ ਪਰਿਵਾਰਾਂ ਨੂੰ ਜਿਹੜੀ ਜ਼ਮੀਨ ਅਲਾਟ ਕੀਤੀ ਸੀ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਜਿਹੜਾ ਇਹ ਇਹ ਬਿਲਕੁਲ ਪ੍ਰਪਗੈਂਡਾ ਸੀ ਜਦੋਂ ਕਿ ਅਸੀਂ ਹਰ ਇੱਕ ਪ੍ਰਸ਼ਾਸਨ ਨਾਲ ਅਤੇ ਸ਼੍ਰੋਮਣੀ ਕਮੇਟੀ ਨਾਲ ਸਬੰਧਤ ਤਰ੍ਹਾਂ ਨਾਲ ਜਾ ਕੇ ਰਾਬਤਾ ਕੀਤਾ ਤੇ ਉਹਨਾਂ ਦੇ ਵੱਲੋਂ ਹੀ ਜਦੋਂ ਸਾਨੂੰ ਇਹ ਕਿਹਾ ਗਿਆ ਕਿ ਇਹ ਬਿਲਕੁਲ ਹੀ ਬੇਅਦਬੀ ਹੋਈ ਆ ਪੰਥਕ ਮਰਿਆਦਾ ਦੇ ਉਲਟ ਹੋਈ ਆ ਤੇ ਤੁਸੀਂ ਇਹਨਾਂ ਨੂੰ ਇਹਨੂੰ ਨੂੰ ਨਿਸ਼ਾਨ ਸਾਹਿਬ ਪੰਥਕ ਮਰਿਆਦਾ ਦੇ ਅਨੁਸਾਰ ਉਤਾਰ ਸਕਦੇ ਜੋ ਅਸੀਂ ਸਾਡਾ ਚਲੋ ਹੋ ਸਕਦਾ ਆ ਕਿ ਸਾਡੇ ਮੌਕੇ ਦੇ ਉੱਤੇ ਸਾਡੇ ਕੋਈ ਜੜੀ ਉਹ ਕਾਰਵਾਈ ਉਹ ਗਲਤ ਹੋਈ ਪਰ ਸਾਡੀ ਭਾਵਨਾ ਗਲਤ ਨਹੀਂ ਸੀ ਸਾਡਾ ਜੋ ਮਕਸਦ ਸੀ ਵੀ ਉਹ ਨਿਸ਼ਾਨ ਸਾਹਿਬ ਦੀ ਬੇਅਦਬੀ ਨਾ ਹੋਵੇ ਉਹਨਕਿ ਕਬ ਦੇ ਵਾਲੀ ਜਗਾ ਤੇ ਨਿਸ਼ਾਨ ਸਾਹਿਬ ਲੱਗਾ ਸੀ ਤੇ ਆਲੇ ਦੁਆਲੇ ਬਿਲਕੁਲ ਤੁਸੀਂ ਅਜੇ ਵੀ ਵੇਖ ਸਕਦੇ ਜੋ ਵੀ ਉਹ ਹਾਲਾਤ ਜਿਹੜੇ ਨਾ ਉੱਥੇ ਏਕ ਆਪਾਂ ਆਪਣੇ ਪਵਿੱਤਰ ਨਿਸ਼ਾਨ ਸਾਹਿਬ ਨੂੰ ਉੱਥੇ ਸਤਾਬਤ ਨਹੀਂ ਕਰ ਸਕਦੇ ਦੂਜਾ ਜਿਹੜਾ ਉਹ ਬੋਲਦੇ ਨੇ ਨਾ ਕਿ ਸਾਡੇ ਕੋਲੋਂ ਇਹ ਅਲਰਟ ਹੋਈ ਸੀ ਕੋਈ ਵੀ ਉਹਨਾਂ ਕੋ ਡਾਕੂਮੈਂਟ ਇਹੋ ਜਿਹਾ ਨਹੀਂ ਜਿਹਦੇ ਤੇ ਲਿਖਿਆ ਗਿਆ ਹੋਵੇ ਕਿ ਇਹ ਜ਼ਮੀਨ ਦਲਤ ਪਰਿਵਾਰਾਂ ਨੂੰ ਜਾਂ ਸਾਡੇ ਐਸ.ਸੀ. ਭਾਈਚਾਰੇ ਨੂੰ ਇਹ ਸਕੂਲ ਵਾਸਤੇ ਤੇ ਗੁਰਦੁਆਰੇ ਵਾਸਤੇ ਅਲਾਰਟ ਹੋਈ ਸੀ। ਮਾ ਸਰ ਉਹ ਕਹਿੰਦੇ ਆ ਕਿ ਹਜੇ ਵੀ ਉਸਦੀ ਨੇ ਮਨੂਦਰੇ ਪੁਲਿਸ ਪ੍ਰਸ਼ਾਸਨ ਵੀ ਉੱਥੇ ਵੱਡੀ ਚਿੰਤਾ ਚ ਪਹੁੰਚਿਆ। ਉਹ ਕਹਿੰਦੇ ਕਿ ਨਿਸ਼ਾਨ ਸਾਹਿਬ ਅਸੀਂ ਹਰ ਹਾਲਤ ਦੇ ਵਿੱਚ ਦੇਖੋ ਇਹ ਤੇ ਹੁਣ ਗੇਂਦ ਪ੍ਰਸ਼ਾਸਨ ਦੇ ਪਾਲੇ ਜਾ ਜੀ। ਅਗਰ ਉਹ ਨਿਸ਼ਾਨ ਸਾਹਿਬ ਲਾਉਣਗੇ ਤੇ ਫੇਰ ਤੇ ਉਹ ਬਿਲਕੁਲ ਉਹਨਾਂ ਦਾ ਆਪਣੇ ਪ੍ਰਸ਼ਾਸਨ ਸਰਕਾਰ ਦਾ ਇੱਕ ਸਰਕਾਰ ਦੇ ਹੁੰਦਿਆਂ ਉਹ ਕਬਜ਼ਾ ਕਰਨਗੇ। ਇਸ ਦੀ ਫਿਰ ਜ਼ਿੰਮੇਵਾਰੀ ਸਰਕਾਰ ਦੀ ਹੈ। ਜਦੋਂ ਕਿ ਸਾਡੇ ਕੋਲ ਖੁਦ ਲੈਟਰਾਂ ਨੇ ਜਿਹਦੇ ਵਿੱਚ ਮਿਸ਼ਨਰ ਅੰਮ੍ਰਿਤਸਰ ਨੇ ਐਜੀਪੀਸੀ ਸੈਕਟਰੀ ਨੂੰ ਲਿਖਿਆ ਆ ਵੀ ਉੱਥੇ ਕੁਝ ਬੰਦਿਆਂ ਨੇ ਕਬਜ਼ਾ ਕਰ ਲਿਆ ਆ ਤੇ ਆਪਣੇ ਸੇਵਾਦਾਰ ਭੇਜ ਕੇ ਤੁਸੀਂ ਇਹ ਕਬਜ਼ਾ ਢਾਓ ਨਿਸ਼ਾਨ ਸਾਹਿਬ ਦਾ ਅਸੀਂ ਵੀ ਜਦੋਂ ਐਜੀਪੀਸੀ ਨੂੰ ਮਿਲੇ ਸਿੰਘ ਸਾਹਿਬ ਨੂੰ ਮਿਲੇ ਉਹਨਾਂ ਨੇ ਸਾਨੂੰ ਇਹੋ ਹਦਾਇਤ ਕੀਤੀ ਆ ਵੀ ਤੁਸੀਂ ਉਹਨੂੰ ਗੁਰਮਰਿਆਦਾ ਦੇ ਅਨੁਸਾਰ ਉਤਾਰ ਦਿਓ ਪਰ ਪ੍ਰਸ਼ਾਸਨ ਨੇ ਬਹੁਤ ਕਾਲੀ ਜਾਣ ਕੇ ਪ੍ਰੈਸ ਦੇ ਵਿੱਚ ਜਿਆਦਾ ਸੋਸ਼ਲ ਮੀਡੀਆ ਤੇ ਆਉਣ ਕਰਕੇ ਬਕਾਇਦ ਕਿਸੇ ਲੀਗਲ ਅਡਵਾਈਜ਼ਰੀ ਤੋਂ ਕਿਉਂਕਿ ਇਹ ਜਿਹੜਾ ਪਰਚਾ ਆ ਜਦੋਂ ਵੀ ਧਾਰਮਿਕ ਭਾਵਨਾਵਾਂ ਦਾ ਇਹਦੇ ਵਾਸਤੇ ਲੀਗਲ ਅਡਵਾਈਜ਼ਰ ਲੈਣੀ ਪੈਂਦੀ ਆ ਉਹਨਾਂ ਕੋਈ ਲੀਗਲ ਡਿਵਾਈਜ਼ਰ ਨਹੀਂ ਲਈ ਅਤੇ ਉਹਨਾਂ ਬੰਦਿਆਂ ਤੇ ਪਰਚਾ ਕਰ ਦਿੱਤਾ ਜਿਹੜੇ ਉਸ ਵੇਲੇ ਬੰਦੇ ਉੱਥੇ ਹਾਜ਼ਰ ਵੀ ਨਹੀਂ ਸਨ ਇਹ ਬੰਦੇ ਉਸ ਟਾਈਮ ਤੇ ਕੋਈ ਵੀ ਹਾਜ਼ਰ ਨਹੀਂ ਸੀ ਜਿਨ੍ਹਾਂ ਦੇ ਪਰਚਾ ਕੀਤਾ ਗਿਆ ਇਹ ਗੈਰਕਾਨੂੰਨੀ ਆ ਬਾਕੀ ਤੁਸੀਂ ਸਮਝ ਸਕਦੇ ਜੋ ਵੀ ਜੋ ਵੀ ਹੋਇਆ ਆ ਉਹ ਉਹਨਾਂ ਨੇ ਪੰਥਕ ਅਤੇ ਪ੍ਰਸ਼ਾਸਨਿਕ ਪ੍ਰਸ਼ਾਸਨਿਕ ਜੋ ਇਹ ਕਾਰਵਾਈ ਸੀ ਉਹਦੇ ਬਿਲਕੁਲ ਉਰੇ ਉਲਟ ਕੀਤਾ ਆ ਅਤੇ ਅਸੀਂ ਸਿਰਫ ਜੋ ਵੀ ਜੰਨਾ ਵੀ ਸਾਡਾ ਇਹ ਭਾਈਚਾਰਾ ਆ ਇਹਦੇ ਵਿੱਚ ਸਾਰਾ ਆਇਆ ਸਮੁੱੱਚਾ ਪਿੰਡ ਦਾ ਭਾਈਚਾਰਾ ਆ ਇਹ ਦੱਸਣ ਲਈ ਆਇਆ ਹੈ ਕਿ ਇੱਥੇ ਸਾਡਾ ਆਪਸੀ ਪ੍ਰੇਮ ਆ ਕੋਈ ਬੇਦਬੀ ਨਹੀਂ ਹੋਈ ਜੋ ਵੀ ਹੋਇਆ ਆ ਉਹ ਪੰਥਕ ਰਹਿਤ ਮੁਰਾਤਾਨਾਮ ਸੋ ਆਇਆ ਅਤੇ ਪ੍ਰਸ਼ਾਸਨ ਦੀ ਮਤਲਬ ਇਹ ਕਾਲੀ ਆ ਕੇ ਸਾਡੇ ਕੁਝ ਵੀਰਾਂ ਤੇ ਪਰਚਾ ਕਰ ਦਿੱਤਾ ਆ ਅਜੇ ਕਿ ਇਹਨੂੰ ਕੁਝ ਤੇਰੇ ਇਲਤੇ ਅਸੀਂ ਮੰਗ ਕਰਦੇ ਆ ਕਿ ਇਹਦੇ ਤੇ ਇਨਕੁਆਰੀ ਕਰਕੇ ਅਤੇ ਉਹ ਪਰਚਾ ਵਾਪਸ ਲਿਆ ਜਾਵੇ ਅਤੇ ਜਿਸ ਤਰ੍ਹਾਂ ਵੀ ਸਥਿਤੀ ਪਹਿਲਾਂ ਸੀ ਅੱਜ ਤੋਂ 2 ਜੂਨ ਤੋਂ 3 ਜੂਨ ਤੋਂ ਉਸ ਤਰ੍ਹਾਂ ਦੀ ਸਥਿਤੀ ਬਹਾਲ ਕੀਤੀ ਜਾਵੇ ਅਗਰ ਉਹਨਾਂ ਨੇ ਪਰਚਾ ਨਾ ਵਾਪਸ ਲਿਆ ਤੇ ਸਾਡਾ ਜੋ ਵੀ ਸਾਡਾ ਇਹ ਭਾਈਚਾਰਾ ਹੈ ਪਿੰਡ ਦਾ ਸਮੂਚਾ ਅਸੀਂ ਐਜੀਟੇਸ਼ਨ ਕਰਾਂਗੇ ਬੱਸਾਂ ਵੀ ਰੋਕਾਂਗੇ ਅਸੀਂ ਰੇਲ ਵੀ ਰੋਕਾਂਗੇ ਇਹਦੇ ਵਿਰੁੱਧ ਸਾਡਾ ਪ੍ਰੋਟੈਸਟ ਬਹੁਤ ਸਖਤ ਹੋਊਗਾ ਇਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਨੇ ਅਸੀਂ ਚਾਹੁੰਦੇ ਆ ਕਿ ਜਿਹੜੀ ਪੋਜੀਸ਼ਨ ਐਜ਼ ਇਟ ਇਜ਼ ਪਹਿਲਾਂ ਸੀ ਉਹ ਪੋਜੀਸ਼ਨ ਬਹਾਲ ਕੀਤੀ ਜਾਵੇ ਨਹੀਂ ਇਹਦੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਜੇ ਉਹਨਾਂ ਨੇ ਉਹਨਾਂ ਨੂੰ ਜਾਂ ਕਿਸੇ ਵੀ ਗੈਰ ਅੰਸਰ ਨੇ ਉੱਥੇ ਕਬਜ਼ਾ ਕੀਤਾ। ਹਾਂ ਜੀ ਸਰ ਜੇ ਉਹ ਨਿਸ਼ਾਨ ਸਾਹਿਬ ਦੁਬਾਰਾ ਉੱਥੇ ਸਥਾਪਿਤ ਕੀਤਾ ਤਾਂ ਤੁਹਾਡਾ ਅਗਲਾ ਕਦਮ ਕੀ ਹੈ? ਨਹੀਂ ਸਾਡਾ ਕੋਈ ਕਦਮ ਨਹੀਂ ਜੀ ਹਾਂ ਤੇ ਹੁਣ ਪ੍ਰਸ਼ਾਸਨ ਹੀ ਵੇਖੇਗਾ ਕਿਉਂਕਿ ਪ੍ਰਸ਼ਾਸਨ ਦੀ ਮਤਲਬ ਗੈਹਾਜਰੀ ਦੇ ਵਿੱਚ ਇਹ ਕੰਮ ਹੋਏਗਾ ਇਸ ਲਈ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ ਸਾਡੀ ਤੇ ਕੋਈ ਅਸੀਂ ਤੇ ਇਹ ਚਾਹੁੰਦੇ ਹਾਂ ਕਿ ਜੋਰ ਲਾ ਤਿੰਨ ਜਨਵਰੀ 3 ਜੂਨ ਤੋਂ ਪਹਿਲਾਂ ਸੀ ਜਦੋਂ ਇਹਨਾਂ ਨੇ ਉਹੋ ਹੀ ਹਾਲਾਤ ਮੇਨਟੇਨ ਕਰ ਦਿੱਤੇ ਜਾਣ। ਇਹ ਜਿਹੜਾ ਪਰਚਾ ਆ ਇਹ ਵਾਪਸ ਲਿਆ ਜਾਵੇ। ਵਾੜੋਂ ਪਰਸੀ ਸਾਡੀ ਪਿੰਡੀ ਗੁਰੂਕੀਵਡਾਲੀ ਦੀ ਇੱਥੋਂ ਦਾ ਪਿਛਲੇ ਟਰਮ ਦਾ ਕੌਂਸਲਰ ਰਿਆਂ ਸਾਡੇ ਪਿੰਡ ਦੇ ਵਿੱਚ ਗੁਰੂਕੀਵਡਾਲੀ 'ਚ ਕਦੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਿ ਜਾਤ-ਜਾਤ ਪਾਤ ਦੀ ਜਿੱਥੇ ਕੋਈ ਗੱਲ ਹੋਵੇ ਜਾਂ ਐਸਸੀ ਹੋਣ ਜਾਂ ਜਨਰਲ ਕੋਟੇ ਦੇ ਹੁਣ ਕਜਵੀ ਮਜਬੀ ਸਿੱਖ ਜਾਂ ਜੱਟ ਸਿੱਖ ਕਦੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਪਰ ਪਤਾ ਨਹੀਂ ਕਿਉਂ ਤਾਂ ਮਾੜੀ ਘੜੀ ਆਈ ਆ ਕਿ ਦੋ ਤਿੰਨ ਸਰਾਰਤੀ ਅੰਸ਼ਦ ਨੇ ਜਿਨ੍ਹਾਂ ਨੇ ਇੱਕ ਨਿਸ਼ਾਨ ਸਾਹਿਬ ਦੀ ਓਟ ਲੈ ਕੇ ਨਿਹੰਗ ਸਿੰਘਾਂ ਦੀ ਓਟ ਲੈ ਕੇ ਕਬਜ਼ਾ ਕਰਨ ਦੀ ਨੀਤ ਨਾਲ ਸਾਡੀ ਇਹ ਜਿਹੜੀ ਜੀਮੀਦਾਰ ਸਰਪੇਸ਼ੀ ਦੀ ਜ਼ਮੀਨ ਆ ਜਿਹੜੀ ਪੰਚਾਇਤ ਦੇ ਵੇਲੇ ਤੋਂ ਜਿਮੀਦਾਰ ਵਾਉਂਦੇ ਆ ਰਹੇ ਆ ਮੁੜ ਕੇ ਕਾਰਪੋਰੇਸ਼ਨ ਕੋਲ ਚਲ ਗੀ ਆ ਕਾਰਪੋਰੇਸ਼ਨ ਦਾ ਕੇਸ ਵੀ ਚੱਲਣ ਡਿਆ ਜਿਹਦੀ ਕੇ ਤੁਹਾਨੂੰ ਸਰਦਾਰ ਜਸਵੰਤ ਸਿੰਘ ਜੀ ਇਹ ਪਹਿਲੀ ਵਾਉਂਦੇ ਜਿਹਦੇ ਵਿੱਚ ਇਹਨਾਂ ਨਿਸ਼ਾਨ ਸਾਹਿਬ ਲਾਇਆ ਉਹਦੀ ਇਹਨਾਂ ਦੱਸਿਆ ਵੀ ਆ ਕਿ ਸਾਡੇ ਕੋਲੇ 9 ਤਰੀਕੇ ਕਿੰਨੀ ਤਰੀਕਾ ਦੱਸਿਆ ਗਿਆ ਜਿਹੇ ਤਰੀਕਾ ਚੱਲਣ ਡੀਆਂ ਨੇ ਤੇ ਮੁਕਦਮੇ ਚੱਲਦੇ ਵਿੱਚ ਆਣ ਕੇ ਪਹਿਲੀ ਕਾਰਪੇਂਚ ਦੀ ਵਾਉਂਦੇ ਜਾਟਿਆ ਤੇ ਤੀਜੀ ਤੇ ਰਣ ਕੇ ਉੱਥੇ ਨਿਸ਼ਾਨ ਸਾਹਿਬ ਲਾਉਣ ਡੀ ਆ ਜਿਹਦਾ ਕੇ ਆ ਆਕਾਦ ਤੱਕ ਦਾ ਹੁਕਮਾਣ ਸਾਡੇ ਕੋਲ ਆ ਤਿੰਨੋ ਹੁਕਮਾਣੇ ਹੋਏ ਆ ਜਿੱਥੇ ਕੇ ਮਹਾਰਾਜ ਦਾ ਪ੍ਰਕਾਸ਼ ਹੋਣ ਤੋਂ ਬਗੈਰ ਕੋਈ ਵੀ ਬੰ ਅਹੀਂ ਪ੍ਰਚਾਰਣ ਨੂੰ ਇਹ ਪੁੱਛਣਾ ਚਾਹੁੰਦੇ ਕਿ ਜਿੱਦਣ ਇਹਨਾਂ ਨਿਸ਼ਾਨ ਸਾਹਿਬ ਲਾਇਆ ਸੀ ਅਸੀਂ ਕਾਰਪੋਰੇਸ਼ਨ ਕੋਲ ਵੀ ਗਏ ਆ ਅਸੀਂ ਗੁਮਿੰਦਰ ਸਾਹਿਬ ਕੋਲ ਵੀ ਗਏ ਆ ਉਦੋਂ ਇਹਨਾਂ ਬੰਦੇ ਤੇ ਪਰਚਾ ਕਿਉਂ ਨਹੀਂ ਹੋਇਆ ਜਿਨ੍ਹਾਂ ਨੇ ਮਾਲ ਦਾ ਪ੍ਰਕਾਸ਼ ਉੱਤੇ ਨਹੀਂ ਤੇ ਉੱਥੇ ਦਿਖਾਣ ਸਾਹਿਬ ਦਾ ਝੰਡਾ ਲਾਇਆ ਇਹ ਕਿਉਂ ਲਾਇਆ ਇਹਨਾਂ ਬਦਵੀ ਸਾਹਿਬ ਤੋਂ ਪਹਿਲਾਂ ਇਹਨਾਂ ਕੀਤੀ ਆ ਜਦਕੇ ਨਿਸ਼ਾਨਾ ਦਾ ਹਟਾਉਣ ਵਾਲੇ ਦੇ ਪਰਚੇ ਹੋ ਗਏ ਆ ਤੇ ਜਿਨ੍ਹਾਂ ਨੇ ਗਲਤ ਜਗ੍ਹਾ ਤੇ ਉੱਥੇ ਗੋਡੇ-ਗੋਡੇ ਮਕਈ ਹੋਈ ਹੋਵੇ ਲੋਕ ਉੱਥੇ ਟੱਟੀ ਪਿਸ਼ਾਬ ਕਰਦੇ ਉਹਨੂੰ ਉੱਥੇ ਆਣ ਕੇ ਇਹਨਾਂ ਨਿਸ਼ਾਨ ਸਾਹਿਬ ਲਾਇਆ ਉਹ ਕੀ ਬਦਵੀ ਲਗੀ ਬਦਬੀ ਮਤ ਕਦੋਂ ਆਨੇ ਆ ਜਿਨ੍ਹਾਂ ਨੇ ਅਰਦਾਸ ਕਰਕੇ ਬਾਹਰ ਅਜਦਾ ਨਿਸ਼ਾਨ ਦੋ ਹਟਾ ਕੇ ਇੱਕ ਗੁਰਦਰਾ ਸਾਹਿਬ ਉਹ ਬੋੜੀ ਸਾਹਿਬ ਇਹ ਜਮਾ ਕਰਾ ਗਿਆ ਆ ਉਹਨਾਂ ਬੰਦੇ ਨੇ ਨਾ ਪਰਚਾ ਕਰਤੇ ਇੱਕ ਮੇਰਾ ਪੀਏ ਆ ਧਰਮਿੰਦਰ ਉਹਤੇ ਪਰਚਾ ਕਰਤਾ ਨਾ ਉਹਦਾ ਪਿੰਡ ਹੀ ਆ ਬਡਾਲੀ ਉਹ ਬਾਬਾ ਦੀਪ ਸਿੰਘ ਲੌਂਦੀ ਰਹਿੰਦਾ ਨਾ ਉਹਨੂੰ ਪਹਿਲੀ ਬਾਰੇ ਵਿਚਾਰੇ ਨੂੰ ਪਤਾ ਹੀ ਆ ਉਹਤੇ ਨਜਾਇਜ਼ ਪਰਚਾ ਕਰਤਾ ਵੀ ਤੂੰ ਹੰਦਰ ਦਾ ਪੀਏ ਆ ਬਾਈ ਲੱਗਦਾ ਕਿ ਜਾਣ ਬੁੱਝ ਕੇ ਇਹਨੂੰ ਜਾਤੀਵਾਦ ਦਾ ਰੰਗ ਜਿਹੜਾ ਦਿੱਤਾ ਜਾ ਰਿਹਾ ਕਿਉਂਕਿ ਕੱਲ ਵੀ ਕਾਫੀ ਵੱਡਾ ਭਾਸ਼ਣ ਉੱਥੇ ਜਿਹੜਾ ਸਾਰੇ ਜਿਹੜੇ ਸਾਰੇ ਜਿਹੜੇ ਆਸੀ ਭਰਾ ਆ ਸਾਡੇ ਭਰਾ ਆ ਮੈਨੂੰ ਉਹਨਾਂ ਹੀ ਵੋ ਬੰਦੇ ਸ਼ਰਾਰਤੀ ਆ ਜਿਨ੍ਹਾਂ ਨੇ ਇਹਨਾਂ ਨੂੰ ਗਲਤ ਰੰਗ ਤੇ ਦੇ ਕੇ ਤੇ ਇਹਨਾਂ ਸਾਡੇ ਪਿੰਡ ਦੇ ਵਿੱਚ ਕਿੰਨਾ ਖਰਾਬੀ ਪਾਈ ਆ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੀਲ ਕਰੂੰ ਕਿ ਸਾਡਾ ਪੰਡ ਬਾਗਾ ਵਈਆ ਚੱਲਦਾ ਇਹਨੂੰ ਇਸੇ ਤਰ੍ਹਾਂ ਚੱਲਣ ਦਿਓ ਭਰਾਓ ਨਾਇਤ ਨਾ ਕਰੋ ਨੇਤਾ ਜੀ ਆ ਤੇ ਦੋ ਤਿੰਨ ਹੋਰ ਨੇ ਬੰਦੇ ਜਿਹੜੇ ਖਰਾਬ ਕਰ ਰਹੇ ਆ ਉਹ ਨਾ ਇਸ ਤਰ੍ਹਾਂ ਕਰਨ ਇੱਕ ਤੇ ਬੇਦਬੀ ਘਟ ਹੋ ਗਈ ਆ ਹਨਾ ਉਹਨਾਂ ਵੀ ਕਰਤੀ ਇਹਨਾਂ ਵੀ ਕਰਤੀ ਗੱਲ ਮਾੜੀ ਆ ਇਹ ਗੱਲ ਚੰਗੀ ਨਹੀਂ ਗੀ ਪਰ ਸ਼ੁਰੂਆਤ ਉਹਨਾਂ ਤੋਂ ਹੋਈ ਆ ਜੇ ਉਹਨਾਂ ਤੇ ਉਹਦਾ ਪਰਚੇ ਪ੍ਰਸ਼ਾਸ਼ਨ ਕਰਦੇ ਤਾਂ ਤੇ ਗੱਲ ਮੁੱਕ ਜਾਂਦੀ ਇੱਥੋਂ ਤੱਕ ਗੱਲ ਆਉਣੀ ਨਹੀਂ ਹੁਣ ਵੇਖੋ ਹੁਣ ਪਰਚਾ ਨਹੀਂ ਕੋਲ ਹੁੰਦੇ ਹੋਇ ਕੱਲ ਨਿਸ਼ਾਨ ਸਾਹਿਬ ਲਾਉਣ ਲੱਗੇ ਤੇ ਪੁਲਿਸ ਦੀ ਮਿਹਰਬਾਨੀ ਪਰਚਾ ਚੰਦੀ ਤੇ ਉਹਨਾਂ ਨੇ ਉਹਨਾਂ ਦਬਕਾ ਮਾਰਿਆ ਕਿ ਨਿਸ਼ਾਨ ਸਾਹਿਬ ਤੇ ਇੰਨੇ ਲਾਉਣੇ ਤੇ ਢੜਦੇ ਵੀ ਪਰਚੇ ਹੋਣਗੇ ਉਹ ਅੱਜ ਫੇਰ ਸਵੇਰੇ ਲਾਉਣ ਲੱਗੇ ਤੇ ਉੱਥੇ ਜਾ ਕੇ ਵੇਖ ਲੋ ਸਾਡੀਆਂ ਪੈਲੀਆਂ ਪ੍ਰਸ਼ਾਸਨਾਂ ਰੰਗੀਆਂ ਪਈਆਂ ਪੁਲਸੀ ਪੁਸਤਰੀ ਫਿਰਦੀ ਲੇਡੀ ਵਿਚਾਰੀਆਂ ਪੁਲਿਸ ਇਦੋਂ ਰਾਹ ਪੁੱਛ ਪੁੱਛ ਕੇ ਗਏ ਉੱਥੇ ਨਾ ਕੋ ਰਾਹ ਨਾ ਕੋ ਖੇੜਾ ਝੋਨੇ ਲੱਗੇ ਆ ਉੱਥੇ ਪ੍ਰਸ਼ਾਸਨ ਪੁਲਿਸ ਵੀ ਖਰਾਬ ਹੋਂਦੀ ਆ ਪਰ ਇਹ ਬੰਦੇ ਨਿਸ਼ਾਨ ਸਾਹਿਬ ਚੋਕੇ ਲੌਂਡੇ ਆ ਪੁਲਿਸ ਹਟਾਉਂਦੀ ਆ ਹੱਡੀ ਜਮਹਰੀ ਦੇ ਖਤਮ ਹੋ ਗਈ ਅਸੀਂ ਝਗੜਾ ਨਹੀਂ ਕਰਨਾ ਚਾਹੁੰਦੇ ਅਸੀਂ ਤਾਂ ਕਾਨੂੰਨੀ ਕਾਰਵਾਈ ਕਰਾਂਗੇ ਪ੍ਰਸ਼ਾਸਨ ਕੋਲ ਜਾਣਦੇ ਪ੍ਰਸ਼ਾਸਨ ਕੋਲ ਜਾਵਾਂਗੇ ਜੇ ਸਾਡੀ ਸੁਣਵਾਈ ਨਹੀਂ ਹੋਊਗੀ ਤੇ ਫਿਰ ਮਾਨ ਸਾਹਿਬ ਨੇ ਦੱਸਿਆ ਇਹਨਾਂ ਦੇ ਪ੍ਰੈਸ਼ਰ ਪੈ ਗਏ ਸਾਡੇ ਦੇ ਪਰਤੇ ਉਸਰ ਸਾਡਾ ਪ੍ਰੈਸ਼ਰ ਪੈ ਜਾਊਗਾ ਪ੍ਰੈਸ਼ਰ ਦੇ ਅਸੀਂ ਤਾਂ ਇਹ ਕਰਨੇ ਪਿੰਡ ਦੇ ਵਿੱਚ ਖਰਾਬ ਨਾ ਹੋਈਏ ਆਪਾਂ ਆਪਾਂ ਨਾਂ ਇਹਨੂੰ ਰੰਗਦਾ ਮਜਬੀ ਸਿੱਖਦਾ ਜਿਹੜਾ ਉਹ ਨਾਂ ਰੰਗ ਚਾੜੀ ਇਹਨੂੰ ਆਪਾਂ ਇੱਕ ਇਨਸਾਨੀਅਤ ਦੇ ਤੌਰ ਤੇ ਚੰਗੀਆਂ ਗੱਲਾਂ ਕਰਦੇ ਆ ਤੇ ਚੰਗੀਆਂ ਕਰੀਏ ਤੇ ਕਿਸੇ ਤੇ ਗਲਤ ਜਣਾ ਨਾ ਕੋ ਕਾਰਵਾਈ ਕੀਤੀ ਜਾਵੇ ہاں ਅਜੇ ਇਹਨਾਂ ਦਾ ਪ੍ਰੈਸ਼ਰ ਪਿਆ ਤੇ ਅਸੀਂ ਵੀ ਸਿੱਖ ਜੁਨੀਅਰ ਅਸੀਂ ਸਿੱਖ ਆਪਣੀਆਂ ਜਥੇਬੰਦੀਆਂ ਨਾਲ ਲਿਆਵਾਂਗੇ ਤੇ ਅਸੀਂ ਵੀ ਲੜਾਂਗੇ ਧਰਨੇ ਸਾਡੇ ਵਿੱਚ ਬੱਸਾ ਰੁਕਦੀ ਯਾਰ ਜੀ ਸਾਨੂੰ ਰੇਲਾਂ ਰੁਕਣ ਦੀ ਯਾਰ ਜੇ ਕਿਹੜੇ ਕੰਮ ਦੀ ਨਹੀਂ ਯਾਰ ਪਰ ਅਸੀਂ ਆਨੇ ਹਾਂ ਕਿ ਕਿਸੇ ਨੂੰ ਨਾਂ ਲੈ ਜੇ ਪਿੰਡ ਦੇ ਵਿੱਚ ਬਹਿ ਕੇ ਆਪਾਂ ਪਿੰਡ ਦਾ ਹੀ ਨਵੇੜਾ ਕਰੀਏ ਤੇ ਨਾ ਕਿਸੇ ਜਥੇਬੰਦੀ ਨੂੰ ਬਦਨਾਮ ਕਰੀਏ ਨਾ ਕਿਸੇ ਜਥੇਬੰਦੀਆਂ ਸਿੱਖ ਜਥੇਬੰਦੀਆਂ ਧਰਨ ਹੈ ਨਾ ਜਿਹੜੀਆਂ ਜਥੇਬੰਦੀਆਂ ਸਾਡੇ ਉਹਨਾਂ ਨੂੰ ਨਾਂ ਹੀ ਖੱਜਲ ਖਰਾਬ ਕਰੀਏ ਪਰ ਇਹਨਾਂ ਨੇ ਪ ਇਹ ਸਾਰੇ ਬੰਦੇ ਗੁਰਦੁਆਰੇ ਕੱਢ ਜਣ ਨਹੀਂ ਚੜ ਜਣ ਦੇ ਨਾ ਕਬਜੇ ਤੇ ਪਹਿਲਾਂ ਵੀ ਉੱਥੇ ਕਲੋਨੀ ਕੱਟੀ ਗਈ ਆ ਜੀ ਦੇ ਕੇ ਉਹ ਸਾਡੇ ਕੋਲ ਗਰੀਬ ਆਦਮੀ ਬੈਠੇ ਜਿਨ੍ਹਾਂ ਨੂੰ ਲਾਟ ਹੋਏ ਮਕਾਨ ਇੰਨਾ ਬੰਦਿਆਂ ਦੰਨਾ ਚੌਣੇ ਪਲਾਟੋ ਵੇਚੇ ਆਹੀਂ ਸਬੂਤ ਕਰਾ ਦੇਣ ਕਵਰੀ ਕਰ ਲੈਣ ਉੱਥੇ ਇੰਨਾ ਦੰਨਾ ਚੌ ਜਿਹੜੇ ਸਾਡੇ ਪਿੰਡ ਦੇ ਪ੍ਰਧਾਨ ਤੇ ਜਿੰਨਾ ਨੇ ਨਿਹੰਗ ਲੈ ਆ ਕੇ ਬਾਤਿਆ ਇੰਨਾ ਦੰਨਾ ਚੌ ਬੰਦਿਆਂ ਨੇ ਉਹਨਾਂ ਪਲਾਟਾਂ ਦੇ ਕਬਜੇ ਕੀਤੇ ਇਹਨਾਂ ਨੇ ਵੇਚੇ ਤੁਨ ਜਿਹੜੇ ਵਿੱਚ ਬੈਠੋ ਉਹ ਵੀ ਦੱਸ ਦੇ ਕਿ ਕਿਦੋਂ ਲਿਆ ਆਹੀਂ ਉਦੀ ਕੋਈ ਰੀਸਟਰੀ ਨਹੀਂ ਕੋ ਲੈਣ ਨਹੀਂ ਦੇਣਾ ਨਹੀਂ ਉਹ ਵਿਚਾਰੇ ਇੱਕ ਬੰਦਾ ਚੰਡੀਗੜ੍ਹ ਬੈਠਾ ਜਦ ਮੈਂ ਨਵਾਂ ਨਾ ਕਾਉਂਸਲ ਬਣਾ ਮੇਰੇ ਕੋ ਆਇਆ ਵਿਚਾਰਾ ਹੈ ਇੱਥੇ ਅਸੀਂ ਚੌਂਕੀ ਬਣਾਈ ਉੱਥੇ ਭੇਜਿਆ ਪਰ ਕਿੱਥੋਂ ਸੁਣਵਾਈ ਉੱਥੇ ਬਹਿ ਜਾਂਦੇ ਜਦੋਂ ਕਬਜ਼ਾ ਕਰਕੇ ਫਿਰ ਇਤਰੇ ਇਤਰੇ ਨਿਲੋਂ ਤੇ ਡਾਦੇ ਪੁਲਿਸ ਵੀ ਕਹਿੰਦੀ ਹਨਾ ਕੋਈ ਲੱਗਦਾ ਨਹੀਂ ਆ ਕਿ ਪਹਿਲਾਂ ਵੀ ਇਹੋ ਜਿਹੀ ਕਈ ਗੱਲਾਂ ਸਾਹਮਣੇ ਆਈਆਂ ਬਿਨਧਾਂਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਲੋਕ ਜਿਹੜੇ ਨੇ ਇਹ ਗੈਰਕਾਨੂੰਨੀ ਕੰਮ ਕਰਦੇ ਉਹਦੇ ਤੁਹਾਨੂੰ ਪਤਾ ਹੈ ਭਾਜੀ ਸਾਨੂੰ ਪਤਾ ਹਣਾ ਪਹਿਲਾਂ ਆਪਾਂ ਗੱਜਾ ਕਰਦੇ ਆਂ ਜਦੋਂ ਕੋਸੂਲੇ ਆਪਾਂ ਜਾਂਦੇ ਨਹੀਂ ਨਾ ਬੜ ਹੁੰਦੇ ਆਂ ਫਿਰ ਇਹਨਾਂ ਦੇ ਬਣ ਜਾਂਦੇ ਝੋਲਾ ਪਾ ਕੇ ਤੇ ਮੜ ਕੇ ਨਾਂਗ ਬਣ ਕੇ ਨਾ ਸਾਡੇ ਮੂੰਹਾਂ ਨਾਲ ਤੋਂ ਲੱਗਦਾ ਓ ਇਹ ਸਾਰੇ ਨਾਂਗੇ ਕੋਈ ਜ ਨਹੀਂ ਬੜੇ ਬੜੇ ਵਧੀਆ ਵੀ ਹੈਗੇ ਆ ਬੜੇ ਬੜੇ ਵਧੀਆ ਹਣਾ ਦਲ ਚੱਲਣ ਦੇ ਉਹਨਾਂ ਨੇ ਬਹੁਤ ਗਲਤ ਕੰਮ ਕੀਤਾ ਲੇਕਿਨ ਜਿਸ ਤਰ੍ਹਾਂ ਟ੍ਰੈਕਟਰ ਦੇ ਨਾਲ ਜਿਸਾਨ ਸਾਹਿਬ ਨੂੰ ਚੋੜਿਆ ਗਿਆ ਜਿਸ ਸਮੂਹ ਹਿੱਟ ਕੀਤਾ ਗਿਆ ਤੁਹਾਨੂੰ ਲੱਗਦਾ ਕਿ ਉਹ ਵੀ ਗਲਤ ਕਰ ਰਿਹਾ ਸੀ ਪਾਜੀ ਇੱਕ ਲਾਗੇ ਨਾ ਉੱਥੋਂ ਤੁਸੀਂ 100 200 ਇਹ 100 200 ਤੱਕ ਜਾ ਜਾਓਗੇ ਨਾ ਉੱਥੇ ਗੁਰਦ੍ਰਸ ਸਾਹਿਬ ਆ ਚਤੂਆਣੀ ਮੱਲਾਹੜਾ ਉਹ ਗੁਰਦੁਆਰਾ ਉਦੀ ਦਾ ਇਹ ਤਾਂ ਉਹਦਾ ਥੜਾ ਇੰਨਾ ਕੋ ਬਣਿਆਣੀ ਜੀ ਕਿੰਨਾ ਪੁਰਾਣਾ ਗੁਰਦੁਆਰਾ ਤੇ ਇੱਥੇ ਨਾ ਇੱਕ ਇੱਕ ਮਹੀਨਾ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਦਾ ਇੰਨਾ ਥੜੇ ਇੰਨਾ ਸੀਮੈਂਟ ਪਾਇਆ ਸੀ ਕਿ ਉਹ ਬੰਦਿਆਂ ਕੋ ਨਹੀਂ ਟੁੱਟਾ ਫਿਰਦਾ ਟਰੈਕਟਰ ਦਾ ਹਰ ਲੈਣਾ ਪਿਆ ਚਲੋ ਉਹ ਉਹ ਗਲਤ ਹੋ ਗਿਆ ਕੰਮ ਕੋਈ ਗੱਲ ਨਹੀਂ ਸਾਡਾ ਮਕਸਦ ਗਲਤ ਨਹੀਂ ਸੀ ਸਾਡੀ ਭਾਵਨਾ ਹਾਂ ਕਾਰਵਾਈ ਗਲਤ ਨਾ ਸਾਡਾ ਮਕਸਦ ਗਲਤ ਨਹੀਂ ਸੀ ਕਿ ਕੋਈ ਵੀ ਜਿਹੜਾ ਕੋਈ ਵੀ ਨੀਤ ਤੋੜਨਾ ਉਹ ਜਿਹੜਾ ਗਲਤੀ ਕੀਤੀ ਆ ਇਨਾਂ ਦੇ ਪਰਚੇ ਚੋਂ ਬੰਦੇ ਦਾ ਬਾਈ ਨੇਮ ਹੋ ਗਿਆ ਤੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਲਾ ਕੇ ਗਲਤ ਲਾਇਆ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆਂ ਕਿ ਸਰ ਦੇ ਪਰਚੇ ਤੇ ਕਿਤੇ ਦੋ ਜੋਂਦੇ ਹੋਰ ਕਰ ਦੋ ਕੋਈ ਗੱਲ ਨਹੀਂ ਕੋਈ ਪਰਵਾਹੀ ਜੇ ਗਲਤੀ ਕੀਤੀ ਤੇ ਕਰ ਦੋ ਪਰ ਜਿਨ੍ਹਾਂ ਪਹਿਲਾਂ ਹੱਟ ਤੋਂ ਗਲਤੀ ਕੀਤੀ ਉਹਨਾਂ ਦੇ ਪਰਚੇ ਕਿਉਂ ਨਹੀਂ ਹੋਏ ਉਹ ਹੱਟ ਤੇ ਦਬਾਅ ਪੈ ਗਿਆ ਇਹਦਾ ਦਬਾਅ ਪੈ ਗਿਆ ਵੀ ਐਵੇਂ ਦਬਾਅ ਪਾ ਕੇ ਉਹਨਾਂ ਦਾ ਸਹੀ ਦਬਾਅ ਪਾਉਂਦੀ ਯਾਰ ਲੀਗਲ ਡਵਾਈਜ਼ਰੀ ਨਹੀਂ ਲਈ ਕੋਈ ਜ਼ਿਆਦਾ ਥੋੜਾ ਬਾਕੀ ਸਾਡੇ ਇਲਾਕੇ 'ਚ ਬਹੁਤ ਮਿਕਸਟਾ ਮੈਂ ਦੇ ਦਿਆਂਗਾ ਕਹੂੰਗਾ ਸਾਰੇ ਆਪਣੇ ਭਰਾਵਾਂ ਨੂੰ ਐਸਸੀ ਕੋਟੇਨ ਸਿੱਖਾਂ ਨੂੰ ਜੱਟਾਂ ਨੂੰ ਬਹਿਰਜੀ ਦਾ ਖਾਤ ਸਾਹਿਬ ਚਕਤਾਰ ਸਿੰਘ ਜੀ ਮਾਨ ਪਿੰਡ ਗੁਰੂਪੀ ਵਡਾਲੀ ਜੀ ਸਾਹਿਬ ਜਿਹੜੀ ਕੱਲ੍ਹ ਘਟਨਾ ਹੋਈ ਪਹਿਲਾਂ ਨਿਸ਼ਾਨ ਸਾਹਿਬ ਲਗਾਇਆ ਗਿਆ ਉਹ ਬੇਅਦਬੀ ਤੇ ਨਿਸ਼ਾਨ ਸਾਹਿਬ ਤੋੜਿਆ ਗਿਆ ਉਹ ਬੇਅਦਬੀ ਕਿਸ ਤਰ੍ਹਾਂ ਦੇ ਇੱਕੋ ਜੀ ਜਿਹੜੀ ਬੇਅਦਬੀ ਵਾਲੀ ਗੱਲ ਹੈ ਜਿਹੜਾ ਰਾਤ ਨੂੰ ਆਪਾਂ 11:30 ਨਿਸ਼ਾਨ ਸਾਹਿਬ ਉੱਥੇ ਲਾਉਨੇ ਆ ਇੱਕ ਜ਼ਮੀਨ ਵਗਦੀ ਜ਼ਮੀਨ ਦੇ ਵਿੱਚ ਉਹ ਕੋਈ ਲੋੜ ਨਹੀਂ ਉੱਥੇ ਕਿਹੜੀ ਕਿਹੜੀ ਮੁਕਈ ਸੀ ਬੇਦਬੀ ਤਾਂ ਉਹਨਾਂ ਨੇ ਕੀਤੀ ਉਹ ਰਾਤ 11 ਵਜੇ ਕੋਈ ਮਰਜ਼ਾਦਾ ਨਹੀਂ ਕਹਿੰਦੀ ਕਿ ਆਪਾਂ ਰਾਤ ਜਾ ਕੇ ਉੱਥੇ ਕਬਜ਼ਾ ਕਰ ਲਈਏ ਜਿੱਥੇ ਗੁਰੂ ਗ੍ਰੰਥ ਸਾਹਿਬ ਉੱਥੇ ਨਿਸ਼ਾਨ ਸਾਹਿਬ ਇਹ ਬਹੁਤ ਘਣਾਉਣੀ ਉਹਨਾਂ ਨੇ ਹਰਕਤ ਕੀਤੀ ਆ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕੀਤੀ ਪ੍ਰਸ਼ਾਸਨ ਕੋ ਵੀ ਗਏ ਆ ਪਰ ਨਹੀਂ ਗੁਰਦੁਆਰੇ ਤੇ ਸਾਡੀ ਇੱਥੇ ਧਾਰਮਿਕ ਬੇਕੋ ਕਿੰਨੇ ਆ ਇੱਕ ਦੀ ਗੁਰਦੁਆਰੇ ਨਹੀਂ ਆਏ ਉੱਥੇ ਗੁਰਦੁਆਰਾ ਇੱਕ ਇਹਨਾਂ ਨੇ ਬਣਾਇਆ ਉੱਥੇ ਉਹਨਾਂ ਨੇ ਆਪਣੀ ਪਰਜਾਦਾ ਚਲਾਈ ਆ ਉੱਥੇ ਗੁਰੂ ਗ੍ਰੰਥ ਸਾਹਿਬ ਰੱਖਣ ਬਾਦ ਸਾਹਿਬ ਕਹਿੰਦੇ ਕਿ ਇੱਕ ਪਿੰਡ ਤੇ ਇੱਕ ਗੁਰੂ ਸਾਹਿਬ ਇੱਕ ਗੁਰੂ ਘਰ ਜਿਹੜਾ ਹੋਣਾ ਚਾਹੀਦਾ ਲੱਗਦਾ ਨਹੀਂ ਹੈ ਕਿ ਇਸ ਤਰ੍ਹਾਂ ਦਾ ਤੇ ਗੁਰੂ ਘਰ ਜਿਹੜੇ ਬਣਾਏ ਜਾ ਰਹੇ ਆ ਨਾ ਨਿਸ਼ਾਨ ਸਾਹਿਬ ਜਿਹੜੇ ਸ਼ੁਭਕਤ ਕੀਤੇ ਨੇ ਉਹਨੇ ਕਿਤੇ ਨਾ ਕਿਤੇ ਕਬਜ਼ੇ ਦੀ ਨੀਤਾਂ ਦੇ ਨਾਲ ਹੀ ਜਿੱਤੇ ਜਾ ਬਿਲਕੁਲ ਜੀ ਇਹ ਇਹ ਕਬਜ਼ੇ ਦੀ ਨੀਤ ਦੇ ਨਾਲ ਹੀ ਕੀਤੇ ਗਏ ਜੇ ਪਰਾਂ ਕਲੋਨੀ ਆ ਉੱਥੇ ਕਿਉਂ ਨਹੀਂ ਜ਼ਿਮੀਦਾਰਾਂ ਨੇ ਕਬਜ਼ਾ ਕਰ ਲਿਆ ਯਾਉਂ ਤੇ ਕਿਉਂ ਨਹੀਂ ਰੋਕ ਦਿੱਤਾ ਗਿਆ ਇਹ ਪੰਜ ਚਾਰ ਬੰਦੇ ਨੇ ਜਿਹੜਾ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਇਹਨੂੰ ਵੰਡ ਪਾ ਰਹੇ ਆ ਇਹ ਮਜਬੀ ਸੇਖਿਆ ਇਹ ਜੱਟ ਸੇਖਿਆ ਕੋਈ ਇਹੋ ਜਿਹੀ ਨਹੀਂ ਭਾਈਚਾਰੇ ਨੂੰ ਠੇਸ ਆ ਰਹੀ ਆ ਇਹ ਸਿਰਫ ਪੰਜ ਚਾਰ ਬੰਦੇ ਨੇ ਹੋਰ ਕੋਈ ਨੱਗਰ ਵੇਖੂ ਕਿੱਡਾ ਗੁਰੂ ਕੀ ਵਡਾਲੀ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਗਈ ਇਹਨਾਂ ਨੇ ਮਾਹੌਲ ਖਰਾਬ ਕੀਤਾ ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਜਦੋਂ ਅਸੀਂ ਗਏ ਆ ਰਖਾਸਤ ਦਿੱਤੀ ਗਈ ਆ ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ ਚਾਹੀਦਾ ਤੇ ਇਹ ਸੀ ਵੀ 11:30 ਵਜੇ ਕਿਹੜੀ ਮਰਜ਼ਾਦਾ ਉਦੋਂ ਬੇਦਬੀ ਨਹੀਂ ਉਹਨਾਂ ਬੰਦਿਆਂ ਤੇ ਪਰਚੇ ਹੋਣੇ ਚਾਹੀਦੇ ਸੀ ਨਾ ਕਿ ਇਹਨਾਂ ਬੰਦਿਆਂ ਤੇ ਇਹਨਾਂ ਨੇ ਤੇ ਆਗਿਆ ਲੈ ਕੇ ਮਰਜ਼ਾਦਾ ਦੇ ਨਾਲ ਬਕਾਇਦਾ ਅਰਦਾਸ ਕੀਤੀ ਆ ਇਹਨਾਂ ਨੇ ਮਟੀਰੀਅਲ ਹੀ ਇੰਨਾ ਪਾਇਆ ਸੀ ਉਹਨਾਂ ਨੂੰ ਟਰੈਕਟਰ ਦੀ ਸਹਾਇਤਾ ਨਹੀਂ ਇਸ ਗੱਲ ਨੂੰ ਸੀ ਮੰਨਦੇ ਆ ਹਾਂ ਜੀ ਆ ਵੇਖੋ ਤਾਨੂੰ ਅੱਗੇ ਵੀ ਵਿਖਾਇਆ ਇਹ ਬਿਲਕੁਲ ਉਲੰਘਣਾ ਜਿੱਥੇ ਗੁਰੂ ਗ੍ਰੰਥ ਸਾਹਿਬਣੀ ਆ ਉੱਥੇ ਨਿਸ਼ਾਨ ਸ਼ਿਕਾਇਤ ਤੁਸੀਂ ਦਿੱਤੀ ਸੀ ਜਦੋਂ ਨਿਸ਼ਾਨ ਸਾਹਿਬ ਲਗਾਏਗਾ ਤੇ ਫਿਰ ਪੁਲਿਸ ਨੇ ਕਾਰਵਾਈ ਬਿਲਕੁਲ ਜੀ ਬਿਲਕੁਲ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ ਜੀ ਇਹ ਤੇ ਪ੍ਰਸ਼ਾਸਨ ਨੂੰ ਪਤਾ ਜੀ ਕਿਉਂ ਨਹੀਂ ਕੀਤੀ ਗਈ ਇਹਨਾਂ ਨੂੰ ਹੀ ਸੱਦ ਕੇ ਕਿਹਾ ਜਿੱਤਰਾ ਆਪਾਂ ਆ ਸੰਗਤ ਸਾਹਿਬ ਗੁਰਦੁਆਰਾ ਉੱਥੇ ਅਸੀਂ ਜ਼ਮੀਨ ਵਾਉਂਦੇ ਸੀ ਤਿੰਨ ਖਾਨਾ ਸਾਹਿਬ ਸੀ ਉੱਥੇ ਚਲੋ ਗੁਰਦੁਆਰੇ ਨੂੰ ਭਾਈਚਾਰੇ ਨੇ ਕਿਹਾ ਦਿੱਤੀ ਆ ਜ਼ਮੀਨ ਉਹ ਜਿੱਥੇ ਬਣਦਾ ਹੱਕ ਆ ਉੱਥੇ ਮੱਥਾ ਟੇਕਣ ਤੇ ਕੋਈ ਜਾਂਦਾ ਨਹੀਂ ਤੁਸੀਂ ਸੰਗਰਾਮ ਤੇ ਵੇਖ ਲਿਓ ਕਿ ਕਿੰਨੇ ਜੀ ਨੇ ਉੱਥੇ ਆ ਸਾਡੇ ਗੁਰੂ ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਹੋਇਆ ਇੱਥੇ ਕਿੰਨਾ ਕ ਮੱਥਾ ਟੇਕਣੇ ਲੋਕ ਆਉਂਦੇ ਨੇ ਸਿਰਫ ਇੱਕ ਟਕੌਂਜ ਬਣਾਇਆ ਇਹਨਾਂ ਨੇ ਤੇ ਨਾਲ ਇਹਨਾਂ ਨੇ ਇਹ ਪ੍ਰਚਾਰ ਕਰ ਦਿੱਤਾ ਕਿ ਤੁਹਾਨੂੰ ਜਿਹੜੇ ਇਹਨਾਂ ਦੇ ਨਾਲ ਲਾਏ ਗਏ ਨੇ ਉਹਨਾਂ ਵਿਚਾਰੇ ਭਲੇ ਜਿਹੜੇ ਭੋਲੇ ਲੋਕ ਨੇ ਉਹਨਾਂ ਨੂੰ ਪਿਆਤਾ ਕਿ ਤੁਹਾਨੂੰ ਉੱਥੇ ਪਲਾਟ ਦੇਣੇ ਆ ਨਾ ਕਿ ਨਾ ਕਿਸੇ ਨੂੰ ਪਲਾਟ ਨਹੀਂ ਦੇਣੇ ਜਿਹੜੇ ਪੰਜ ਚਾਰ ਬੰਦੇ ਆ ਨਾ ਇਹ ਇਹਨਾਂ ਨੇ ਹੀ ਜੜਪ ਕਰਨੇ ਇਹ ਇਹਨਾਂ ਨੇ ਉਸੇ ਨੀਤ ਨਹੀਂ ਇੱਥੇ ਨਿਸ਼ਾਨ ਸਾਹਿਬ ਕਰਦੇ ਲੇਕਿਨ ਉਹ ਕਹਿੰਦੇ ਕਿ ਉਹਨਾਂ ਦੇ ਦੋ ਕਾਲ ਦੀ ਕਹਿੰਦੇ ਕਿ ਇਹ ਆਲਰੇਡੀ ਇੱਥੇ ਗੁਰਦੁਆਰਾ ਸਾਹਿਬ ਦੀ ਜਗਾ ਸੀ ਇਹ ਉਹਨੀ ਦੀ ਜਗਾ ਜਿਹੜੀ ਕੋਈ ਮਤਾਂ ਦਫਾ ਦੇ ਕੋਜੀ ਤੁਸੀਂ ਪ੍ਰੈਸ ਵਾਲੇ ਉਹਨਾਂ ਨੂੰ ਆਖੋ ਵੀ ਲੈਓ ਅਸੀਂ ਆ ਬਖਾ ਰਹੇ ਹਾਂ ਪੀ ਇਹ ਮਰਜ਼ਾਜ਼ਾ ਕਾਲ ਤਖਦੀਕ ਨਹੀਂ ਇਹ ਲਾ ਸਕਦੀ ਨਹੀਂ ਉਹ ਵੀ ਬਖਾ ਦੇਣ ਕਿ ਸਕੂਲ ਦੀ ਜੰਦਾ ਉੱਥੇ ਹੈਗੀ ਆ ਕਰ ਚੁੱਕਾ ਹੈ ਉਹਨਾਂ ਦਾ ਕਹਿੰਦਾ ਮਤਲਬ ਵੀ ਉਹ ਕਹਿੰਦੇ ਆ ਕਿ ਡਾਕੂਮੈਂਟ ਸਾਰੇ ਜਗ੍ਹਾ ਇੱਥੇ ਸਕੂਲ ਲਈ ਤੇ ਗੁਰਦੁਆਰਾ ਸਾਹਿਬ ਲਈ ਮੈਂ ਉਹੀ ਕਰ ਰਿਹਾ ਜੀ ਜਦੋਂ ਉਹਦਾ ਕੋਈ ਸਾਨੂੰ ਤੁਹਾਨੂੰ ਰਿਕਾਰਡ ਵਿਖਾਉਣ ਵੀ ਆ ਸਾਡੇ ਕੋਲ ਲਿਖਿਆ ਅਸੀਂ ਨਹੀਂ ਆਵਾਂਗੇ ਉੱਥੇ ਤੁਹਾਨੂੰ ਕਾਰਪੋਰੇਸ਼ਨ ਦੀ ਚਿੱਠੀ ਵਿਖਾਉਂਦੇ ਕਿਉਂਕਿ ਕਾਰਪੋਰੇਸ਼ਨ ਦੀ ਚਿੱਠੀ ਆ ਉਹਦੇ ਚ ਕੋਈ ਗੱਲ ਨਹੀਂ ਗਈ ਨਾਲ ਇਹਨੇ ਚਿਰ ਦੇ ਕਾਗਜ਼ ਨੇ ਕੇਸ ਵੀ ਚੱਲ ਰਿਹਾ ਤੁਹਾਨੂੰ ਸਾਰਿਆਂ ਨੇ ਦੱਸਿਆ ਇਹ ਗਲਤ ਨੀਤ ਦੇ ਨਾਲ ਲਾਇਆ ਜੀ ਇਹਨਾਂ ਨੇ ਜੋ ਕਿ ਮਰਜ਼ਾਜ਼ਾ ਦੇ ਉਲਟ ਆ ਇਹ ਹਾਂ ਇਹ ਜਿੰਨਾ ਤੇ ਪਰਚੇ ਹੋਇਆ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਪਰਚੇ ਕੈਂਸਲ ਹੋਣੇ ਚਾਹੀਦੇ ਆ ਨਹੀਂ ਤਾਂ ਅਸੀਂ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ ਹਾਂ ਜੀ ਕੀ ਨਾਮ ਤੁਹਾਡਾ ਅਮਰਪੁਰ ਮੈਂ ਕੀ ਗੱਲਬਾਤ ਕੀਤੀ ਜਿਹੜਾ ਤੁਹਾਨੂੰ ਪਲਾਟ ਪਰੇ ਦੱਸਿਆ ਕਿਆ ਯਾਰ ਜਦੋਂ ਅਸੀਂ ਜਾਂਦੇ ਹਾਂ ਨਾ ਉਦੋਂ ਸਾਨੂੰ ਡਰਾਵਾ ਦੇ ਦਿੰਦੇ ਸੀ ਨਿਕਲ ਜਾਓ ਇੱਥੋਂ ਬਾਹਰੋਂ ਨਿਕਲ ਜਾਓ ਡਰਾਵਾ ਦੇ ਦਿੰਦੇ ਸੀ ਤੇ ਮਾਰ ਦਾਂਗੇ ਤੁਹਾਨੂੰ ਇਸ ਤਰ੍ਹਾਂ ਕਰਦੇ ਸੀ ਕੌਣ ਦਿੰਦਾ ਸੀ ਡਰਾਵਾ ਕੌਣ ਚੀਕੀਓ ਸਤਨਾਮ ਹੋਰ ਕੌਣ ਸੀ ਗਈ ਨਾ ਕੋਈ ਉਹ ਹੋਰ ਵੀ ਹੈਗੇ ਹੀਗੇ ਕਿ ਕਦੋਂ ਪਲਾਟ ਅਲਾਟ ਹੋਇਆ ਸੀ ਤੁਹਾਨੂੰ ਕਿੰਨੇ ਸਾਲ ਹੋ ਗਏ ਇਹ ਤੇ ਹੁਣ 67 ਦੇ ਹੋਏ ਜੀ ਜਦੋਂ ਦੀ ਜਦੋਂ ਦੇ ਕਾਹਦੇ ਸੀ ਤੁਸੀਂ ਅਜੇ ਤੱਕ ਆਪਣਾ ਮਕਾਨ ਨਹੀਂ ਬਣਾਇਆ ਉਸ 1975 ਦੇ ਵਿੱਚ ਜਦੋਂ ਜਾਣੇ ਹਾਂ ਉਦੋਂ ਦਬਕਾ ਮਾਰ ਕੇ ਕੱਢ ਦਿੰਦੇ ਸੀ ਅੱਛਾ ਇਸ ਤਰ੍ਹਾਂ ਡਰਾਵੇ ਦਿੰਦੇ ਸੀ ਤੁਹਾਨੂੰ ਮਾਰ ਦਾਂਗੇ ਜੀ ਤੇ ਉਦੋਂ ਫਿਰ ਅਸੀਂ ਜਾਂਦੇ ਨਹੀਂ ਰਹੇ ਮੁੜ ਕੇ ਜੀ ਮੇਰਾ ਪਤੀ ਜਿਹੜਾ ਹੀ ਸੁਰਗਵਾਸ ਹੋ ਗਿਆ ਜਿੱਥੇ ਤੁਹਾਨੂੰ ਪਲਾਟ ਲਾੜੋ ਜਿੱਥੇ ਤੁਸੀਂ ਘਰ ਬਣਾਉਣਾ ਸੀ ਹੁਣ ਉਹਦੇ ਉੱਥੇ ਕਿਹਦਾ ਘਰ ਹੈ ਕੌਣ ਰਹਿੰਦਾ ਉੱਥੇ ਕੋਈ ਵੀ ਨਹੀਂ ਰਹਿੰਦਾ ਉਹਨਾਂ ਵਾਲੇ ਆ ਇਹਨਾਂ ਚੋਂ ਨਹੀਂ ਉਹਨਾਂ ਨੇ ਵਾਲੇ ਆ ਉਹਨਾਂ ਵਾਲੇ ਨੇ ਜੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਸਤਨਾਮ ਉਹਨਾਂ ਦੇ ਵਾਲੇ ਨੇ ਸਾਰੇ ਪਲਾਟ ਆ ਹਾਂਜੀ ਉਹਨਾਂ ਨੇ ਵਾਲੇ ਠੀਕ ਹੈ ਕੀ ਮੰਗ ਕਰਦੇ ਹੋ ਹੁਣ ਉਸ ਪ੍ਰਸ਼ਾਸਨ ਦੇ ਕੋਲ ਮੰਗ ਕੀ ਕਰਦੇ ਹੋ ਮੰਗ ਇਹੋ ਹੀ ਆ ਭੀ ਜੇ ਇਹਨਾਂ ਦਾ ਕਿ ਕਬ ਜਦਵਾਇਆ ਜਾਵੇ ਤੇ ਸਹੀ ਗੱਲ ਆ ਠੀਕ ਹੈ ਹਾਂਜੀ